ਕਰੂ ਤੁਰਦਾ ਤੇ ਹੈਗਾ ਵੈਸੇ, ਪੂਰਾ ਆ ਗਿਆ ਹੈ, ਕੋਈ ਖਲੋਤਾ ਨਹੀਂ ਰਾਹ 'ਚ।
ਉਤਰੂ ਕਿਉਂ ਨਾ?
ਉਹ ਆਵਾਜ਼ ਬਿੱਟੂ ਤੋਂ ਕਰਾ ਕੇ ਲਿਆਂਦਾ ਜਗਰਾਉਂ ਤੋਂ ਪੰਪ। ਲੈ ਵੀ ਮਿੱਤਰਾ, ਬੰਦਾ ਆਪਣਾ ਬਹਿ ਕੇ ਡਰਾਈਵਰੀ ਤੇ।
ਤੁਰਦਾ ਬਥੇਰਾ ਏ।
ਓਏ ਉਹ ਤੋਂ ਬਚਾਇਓ, ਉਹ ਤੋਂ ਉਹ ਤੋਂ ਬਚਾਇਓ ਸਾਈਡ ਦੀ। ਉਹ ਮੇਰੀ ਗੱਲ ਸੁਣ ਵੇਲ ਪਾਣੀ 'ਚ।
ਜੂਠਾ ਨਹੀਂ ਨਾ ਖਾਣਾ ਇਹਨੇ, ਨਹੀਂ ਜਿੱਥੋਂ ਲੈ ਲੈਂਦਾ ਲਿਆ ਦੇ।
ਚੱਲ ਆਓ ਚੱਕ।
ਹਾਂ।
ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? Welcome to my our new blog. ਅੱਜ ਦੇ ਦਿਨ ਤੋਂ ਅੱਜ ਦੇ ਬਲੌਗ ਦੀ ਹੁੰਦੀ ਸ਼ੁਰੂਆਤ ਤੇ ਅਸੀਂ ਚੱਲੇ ਆ ਖੇਤੀ। ਕੱਲ ਨਾ ਟਰੈਕਟਰ ਦਾ ਕੰਮ ਕਰਾ ਕੇ ਲਿਆਏ ਹਾਂ ਤੇ ਐਂ ਚੱਲ ਉੱਥੇ ਆਪਣਾ ਵਗਿਆ ਹੋਈ ਨਾ ਪੈਲੀ ਪੂਲੀ ਤੇ ਆਪਣਾ ਉੱਥੇ ਮੋਟਰਸਾਈਕਲ ਵਾੜ ਕੇ ਵੇਖਾਂਗੇ ਭਲਾ ਕਿੰਨਾ ਜ਼ੋਰ ਜ਼ੋਰ ਲਾਉਂਦਾ ਏ, ਕੀ ਸਮਾਂ ਜਾ ਰਿਹਾ, ਤੇ ਟਰੈਕਟਰ ਦਾ ਵੀ ਜ਼ੋਰ ਲਵਾ ਕੇ ਵੇਖਣਾ ਏ। ਚਲੋ ਚੱਲਦੇ ਆਂ ਤੇ ਮਿਲਦੇ ਆ ਤੁਹਾਨੂੰ। ਲੈ ਵੀ ਮਿੱਤਰਾ, ਪੈਲੀ ਵਾਹੀ ਆ ਤੇ ਲਾ ਕੇ ਵੇਖਿਆ ਮੋਟਰਸਾਈਕਲ, ਕੀ ਸਮਾਂ ਜਾ ਰਿਹਾ। ਕਰੂ ਤੁਰਦਾ ਤੇ ਹੈਗਾ ਵੈਸੇ,
ਉਤਰੂ ਕਿਉਂ ਨਾ?
ਇਹਨੂੰ ਉਤਰਨਾ ਨਹੀਂ, ਦੋਵਾਂ ਨੇ ਜਾਣਾ ਵਾ ਉੱਥੋਂ ਤੱਕ।
ਤੋਰ ਆ ਕੇ ਧੱਕੇ ਨਾਲ ਨਾ ਤੋਰਨਾ ਪਏ।
ਜਾਂਦੇ ਜਾਂਦੇ ਜਾਂਦੇ। ਚਲੋ ਮਿਲਦੇ ਆ ਤੁਹਾਨੂੰ ਉੱਥੇ ਹੀ ਜਾ ਕੇ। ਉਹ ਟਰੈਕਟਰ ਵੀ ਵਗਣ ਦਿਆ। ਚਲੋ ਮਿਲਦੇ ਆ। ਮੈਂ ਮਿੱਤਰਾ ਉਹ ਉਥੋਂ ਲਿਆਂਦਾ ਮੋਟਰਸਾਈਕਲ, ਉਹ ਉਥੋਂ ਸਹੀ ਸਲਾਮਤ ਐ, ਪੂਰਾ ਪੂਰਾ ਆ ਗਿਆ ਹੈ, ਕੋਈ ਖਲੋਤਾ ਨਹੀਂ ਰਾਹ 'ਚ। ਉਹ ਆਵਾਜ਼ ਜ਼ਿਆਦੀ ਫਿਰ ਉਹ ਸੂਤਰ ਨਹੀਂ ਹੋਣਾ, ਤਾਂ ਕਰਕੇ ਬੰਦ ਕਰਨਾ ਪਿਆ। ਚਲੋ ਆ ਗਿਆ ਵਾ, ਇੰਨਾ ਪਤਾ ਚੈਨ ਟੱਪਦਾ, ਪਰ ਉਹਦੇ ਛੋਟੀ ਗਲਾਰੀ ਕਰਕੇ ਨਾ ਚੈਨ ਥੋੜਾ ਨਾ ਟੱਪ ਜਾਂਦਾ। ਉਹਨੂੰ ਵੀ ਮਿਲਦੇ ਆ ਸਵੇਰੇ, ਉਹ ਆਂਦਾ ਚੈਨ ਟੱਪੂਗਾ ਨਾ, ਤੇ ਹੁਣ ਤੇ ਇੰਨਾ ਟੱਪ ਗਿਆ ਚੈਨ। ਹੁਣ ਡਰਾਈਵਰ ਆਪਣਾ ਘਾਤਕ ਹੀ ਬਹਿਣ ਲੱਗਾ। ਚਲੋ ਮਿਲਦੇ ਆ ਤੁਹਾਨੂੰ। ਉਹ ਤਾਂ ਬਹਿੰਦਾ ਬੰਦਾ ਡਰਾਈਵਰ, ਹੁਣ ਡਰਾਈਵਰ ਵੇਹਨੇ ਆ ਕਿੱਡਾ
ਕੱਲ ਯੋਰ
ਸੈੱਟ ਚੱਲਦਾ ਏ।
ਪਏਗਾ, ਜ਼ੋਰ ਚੱਲਦਾ।
ਲਾ ਦੇ।
ਸਤਿ ਸ੍ਰੀ ਅਕਾਲ।
ਉਹ ਆ
ਸਤਿ ਸ਼੍ਰੀ ਅਕਾਲ। ਆਓ ਜੀ, ਚੱਲਦੇ ਆ, ਆਓ ਵੇਖਣੇ ਹੁਣ।
ਆ ਡਰਾਈਵਰ ਆਂਦਾ ਮੈਂ ਬਹਿਣਾ ਡਰਾਈਵਰ।
ਕੋਈ ਨੀ, ਡਰਾਈਵਰ ਤੂੰ ਆ ਜੀ, ਆ ਇੱਥੇ ਆ।
ਆ ਜਾ ਚੱਲ ਜਾ।
ਇੱਥੇ ਆ, ਇੱਧਰ ਆ, ਇੱਧਰ ਇੱਧਰ ਸੌਖਾ ਪੈ ਜਾਏਗਾ।
ਓ ਅੰਨਾ ਆ, ਉਹਨੇ ਜਾ ਰਿਹਾ, ਇਹਨੇ ਚਲਾ ਹੀ ਲੈਣਾ।
ਨਹੀਂ, ਤੁਸੀਂ ਆਖੋ ਉਧਰ।
ਕਿੱਧਰਲੇ ਬੰਨੇ ਜਾਣਾ ਹੈ?
ਉਹ ਪੈਰੀ ਚ ਆਇਆ ਐ, ਵੱਟੇ ਵੱਟ ਆਇਆ ਤੇ ਕਈ ਵਾਲੇ
ਉਹ ਪਰਲੀ ਚ ਹੈਂ?
ਕਈ ਵਾਲੇ ਵੱਟੇ ਆਇਆ।
ਅੱਛਾ ਚਲੋ ਚੱਲਦੇ ਆਂ ਪਰਲੀ ਪੈਲੀ ਚ, ਮਿਲਦੇ ਆਂ ਤੁਹਾਨੂੰ। ਇਹ ਤੁਹਾਨੂੰ ਦੱਸਦੇ ਕਿੱਥੋਂ ਕਰਾ ਕੇ ਲਿਆਂਦਾ ਆ। ਉਹ ਗਏ ਤਾਂ ਵਾਹਵਾ ਦੂਰ ਆ, ਕੱਲ ਦਾ ਵਲੌਗ ਉਹ ਬਣਾਉਣਾ ਸੀ ਪਰ ਬਣਿਆ ਹੀ ਨਹੀਂ। ਤੇ ਚਲੋ ਪਰਲੇ ਬੰਨੇ ਚੱਲਦੇ ਆ, ਮਿਲਦੇ ਆ ਤੁਹਾਨੂੰ। ਲੈ ਮਿੱਤਰਾ, ਆਣਾ ਹੋ ਗਿਆ ਸ਼ੁਰੂ ਆ ਪਰਲੇ ਬੰਨੇ। ਹਾਂ ਜ਼ੋਰ ਪਾ ਕੇ ਲਿਆਂਦਾ, ਇਸ ਤਰ੍ਹਾਂ ਖਿਲਾਰਦੇ ਹਨ। ਡਰਾਈਵਰ ਆਡੇ ਪਤਾ ਨਹੀਂ ਕਦੋਂ ਬਹਿਣਾ।
ਲੈ ਚੱਲਦੀਆਂ ਹੁਣ ਲੈ ਹਾਂ ਪਰਲੇ ਬੰਨੇ। ਚਲੋ ਦੱਸਦੇ ਆ ਤੁਹਾਨੂੰ ਕਿੱਥੇ ਗਏ ਹਾਂ ਕੱਲ, ਕੀ ਕਰਾਉਣ ਗਏ ਹਾਂ, ਉਹ ਸਾਰਾ ਕੁਝ ਪੁੱਛ ਕੇ ਦੱਸਦਾ। ਮੈਨੂੰ ਚੇਤਾ ਭੁੱਲ ਗਿਆ ਸੀ ਕਿੱਥੇ ਗਏ ਹਾਂ ਤੇ ਕੀ ਕਰਾਉਣ ਗਏ ਹਾਂ। ਪੁੱਛ ਲਾਂ ਤੇ ਦੱਸਦਾ ਫਿਰ ਤੁਹਾਨੂੰ। ਲੈ ਵੀ ਮਿੱਤਰਾ, ਕੰਮ ਪੂਰਾ ਚੱਲ ਰਿਹਾ। ਇਹਦਾ ਗੱਲ ਕਰਾ ਕੇ ਲਿਆਂਦਾ ਹੈ ਕੰਮ। ਅਜੇ ਲਾਉਣ ਤੇ ਡਿਆ ਜ਼ੋਰ, ਵੇਖੋ ਕਿੰਨਾ ਕੁ ਲਾਉਂਦਾ ਹੈ। ਉਹ ਪਰਲਾ ਤਾਂ ਚਲੋ ਹੈਗਾ ਹੀ ਤਗੜਾ ਆ, ਤੇ ਇਹਦਾ ਕਰਾ ਕੇ ਲਿਆਂਦਾ ਥੋੜਾ ਜਿਹਾ ਕੰਮ ਸਹੀ ਚੱਲਣ ਡਿਆ। ਵੈਸੇ ਝੱਡ ਦਾ ਪੰਪ ਆਹ ਟਰੈਕਟਰ ਦਾ ਕੱਲ ਕਰਾਉਣ ਗਏ ਹਾਂ
ਫਿਰ ਅਗਲੇ ਪੈਸੇ ਲਾਈ ਜਾਂਦਾ। ਇਹ ਪੰਪ ਨੇ ਥੋੜਾ ਤੂੰ ਹੀ ਬਣਾਉਣੀ।
ਤੇ ਪੰਪ ਕਰਾ ਕੇ ਲਿਆਂਦਾ, ਜ਼ੋਰ ਪੂਰਾ ਮਾਰਦਾ ਜਿੰਨਾ ਕੁ ਉਹਨੇ ਆਖਿਆ ਨਾ, ਆਂਦਾ ਕਿ ਮਾਰੂਗਾ ਫੁੱਲ ਜ਼ੋਰ। ਪੰਪ ਕਰਾ ਕੇ ਲਿਆਂਦਾ, ਵਧੀਆ ਜ਼ੋਰ ਮਾਰਨ ਡਿਆ ਐ। ਤੁਹਾਨੂੰ ਦੱਸਦੇ ਆ, ਬਿੱਟੂ ਤੋਂ ਕਰਾ ਕੇ ਲਿਆਂਦਾ ਜਗਰਾਉਂ ਤੋਂ ਪੰਪ, ਮਹਿਤਪੁਰੇ ਵਾਲੇ ਬਿੱਟੂ ਤੋਂ ਇਹਦਾ ਪੰਪ ਕਰਾ ਕੇ ਲਿਆਂਦਾ ਹੈ। ਉਹਨੇ ਆਖਿਆ ਪੂਰਾ ਐਂ ਚੱਲੂਗਾ ਗੱਡ ਕੇ, ਚੱਲਣ ਵੀ ਵਧੀਆ ਦਿਆ ਆ, ਹੱਲਾਂ ਵੀ ਪੂਰੀਆਂ ਆ, ਸੈੱਟ ਆ ਕੰਮ। ਤੇ ਜਿੰਨਾ ਕੁ ਉਹਨੇ ਆਖਿਆ ਉਹ ਤੋਂ ਦੂਣਾ ਹੀ ਸਹੀ ਚੱਲਣ ਦਿਆ ਆ, ਵਧੀਆ ਚੱਲਣ ਦਿਆ ਹੁਣ। ਤੇ ਚਲੋ ਇਸ ਤਰ੍ਹਾਂ ਹੀ ਚੱਲਦਾ ਚੁਲਦਾ ਰਹੇ ਤੇ ਵਧੀਆ ਆ। ਤੇ ਐਂ ਲੱਗਾ ਪੂਰਾ, ਗਰਮ ਗੁਰਮ ਨਹੀਂ ਹੁੰਦਾ ਕੋਈ ਵੀ। ਅੱਗੇ ਗਰਮ ਹੋ ਜਾਂਦਾ ਸੀ ਛੇਤੀ, ਹੁਣ ਨਹੀਂ ਹੁੰਦਾ, ਪੂਰਾ ਵਧੀਆ ਚੱਲਣ ਡਿਆ। ਆਹ ਚੱਦਾ ਚਲਾਉਣ ਡਿਆ। ਅਸੀਂ ਤੇ ਬਾਅਦ ਚੋਂ ਆਏ ਹਾਂ, ਅਸੀਂ ਥੋੜ੍ਹਾ ਲੇਟ ਆ ਗਏ ਹਾਂ। ਗਏ ਹਾਂ ਕਿਤੇ ਤੇ ਆਹ ਕਿੱਦਾਂ ਚਲਾਉਣ ਡਿਆ, ਫੋਨ ਆਇਆ ਸਾਨੂੰ ਕਿ ਆ ਜਾਓ, ਅਸੀਂ ਹੁਣ ਆਏ। ਲੈ ਵੀ ਮਿੱਤਰਾ, ਬੰਦਾ ਆਪਣਾ ਬਹਿ ਗਿਆ ਡਰਾਈਵਰੀ ਤੇ, ਬੰਦਾ ਬਹਿ ਗਿਆ ਡਰਾਈਵਰੀ ਤੇ, ਹੁਣ ਵੱਟਾਂ ਤੋਂ ਬਚਿਓ, ਪਤਾ ਹੀ ਕੋਈ ਨਹੀਂ ਕਾਹਨੂੰ ਚਾੜ ਦੇਣਾ।
ਆਹੋ। ਖਲੋਤਾ ਬਥੇਰਾ ਏ। ਵਟਾਂ ਹੈਗੀਆਂ ਵਿੱਚ, ਵਟਾਂ ਹੀ ਵੇਚਣ ਵਾਲੀਆਂ ਖੁੱਲੇ ਵੇ ਆ ਹੁਣ ਹਿਸਾਬ ਨਾ ਪੂਰੇ ਹਾਲ ਤੇ ਗਏ ਆ। ਆਹੋ, ਸਾਨੂੰ ਟਰੈਕਟਰ ਆ ਉਦਾਂ ਦਾ ਹਵਾ ਹੀ ਹੈ, ਹਵਾ ਹਵਾ ਹੀ ਉਦਾਂ ਦਾ।
ਆਪਾਂ ਹੀ ਜੁੱਟ ਪਾਉਣੀ ਓਏ। ਹਾਂ, ਇਹ ਕੱਚਾ ਜਿਹਾ ਡਰਾਈਵਰੀ ਦਾ ਥੋੜਾ ਜਿਹਾ, ਐਡਾ ਪਰਫੈਕਟ ਨਹੀਂ ਡਰਾਈਵਰੀ ਵਾਲਾ।
ਤੈਨੂੰ ਕਹਿੰਦਾ ਰਾਣੇ ਪਾ ਕੇ ਮੁੜ ਕੇ ਚਾਚੇ ਨੂੰ ਆਇਆ। ਉਹ ਰਾਣੇ ਪਾ ਕੇ ਮੁੜ ਕੇ ਉਹ ਟਰੈਕਟਰ ਨੂੰ ਗਿਆ।
ਮੋੜਨਾ ਵੀ ਆ, ਸਿੱਧਾ ਲਈ ਜਾਂਦੇ ਆ। ਓਏ ਉਹ ਤੋਂ ਬਚਾਇਓ, ਉਹ ਤੋਂ ਉਹ ਤੋਂ ਬਚਾਇਓ ਸਾਈਡ ਦੀ। ਡਰਾਈਵਰੀ ਘਾਤ ਗਈ, ਡਰਾਈਵਰੀ ਹੁੰਦੀ ਘਾਤ ਨਹੀਂ। ਓਏ ਐਨੂੰ ਓਏ ਐਨੂੰ ਉਹਨੂੰ ਨਾ ਲੈ ਆਈ। ਲੈ ਚੱਲਦਾ ਕੰਮ।
ਤੁਹਾਡੇ ਨਾਲ ਲੰਬੇ ਹੋਣੇ ਆ।
ਆਇਓ ਡਰਾਈਵਰ ਸਾਹਿਬ, ਤੁਹਾਡਾ ਡੇਅਰੀ ਦਾ ਟਾਈਮ ਹੋ ਗਿਆ। ਉਹ ਹੋਣੀ ਆ ਉੱਪਰਲੇ ਬੰਨੇ। ਡਰਾਈਵਰ ਸਾਹਿਬ। ਲੈ ਮਿੱਤਰਾ, ਕੰਮ ਤੇ ਹੋ ਗਿਆ ਇੱਧਰਲੀ ਪੈਲੀ ਦਾ ਸਾਰਾ ਕਲੀਅਰ। ਇਹ ਵਾਹ ਗਈ ਆ, ਗੂੜੀ ਪਾਰ ਪੈ ਗਈ। ਹੁਣ ਉਧਰਲੇ ਬੰਨੇ ਇੱਕ ਕਿੱਲੇ 'ਚ ਰਹਿੰਦੀ, ਉਹ ਵਾਹ ਕੇ ਚੱਲਦੇ ਆ ਘਰ ਨੂੰ।
ਹਾਂ, ਸਹੀ ਹੋ ਗਿਆ। ਨਹੀਂ ਗੱਲ ਨਹੀਂ ਹਵਾ ਬਾਹਰ ਤੇ ਉਹਨਾਂ ਪਹਿਲਾਂ ਲਾਈ।
ਲੈ ਮਿੱਤਰਾ, ਕੰਮ ਇੱਧਰ ਰਹਿ ਗਿਆ ਥੋੜਾ ਵੀ, ਵਾਹੁਣ ਵਾਲਾ ਇੱਕੋ ਪਾਰ ਰਹਿ ਗਿਆ ਤੇ ਵਾਹ ਕੇ ਚੱਲਦੇ ਆ ਘਰਾਂ ਨੂੰ। ਨਾਲ ਦੇ ਨੂੰ ਤਾਰਦੇ ਆ ਡੇਅਰੀ ਤੇ। ਬੰਦੇ ਵੀ ਨੇ ਜੇ ਘਰੇ ਹੋਏ ਤੇ ਆਉਣੇ ਆ ਫਿਰ ਉਹਨਾਂ ਕਿਤੇ। ਸਾਡੇ ਬੰਦੇ ਇੱਕ ਦਾ ਮੋਟਰਸਾਈਕਲ ਖੋਇਆ ਗਿਆ, ਦੂਜੇ ਉਤਰਾ ਨਹੀਂ ਘਰੋਂ ਨਿਕਲਦੇ। ਹੁਣ ਜਿਹਦਾ ਮੋਟਰਸਾਈਕਲ ਖੋਇਆ ਗਿਆ ਉਹ ਆਇਆ ਹੀ ਨਹੀਂ ਜਾਂਦਾ ਉੱਤੋਂ, ਉਹਨੂੰ ਘਰੇ ਰੱਖ ਲਿਆ ਉਹਨਾਂ ਪੱਕਾ ਹੀ। ਉਹ ਕੱਲ੍ਹ ਪਾਸ ਹੋ ਗਏ ਆ ਤੇ ਵੀਰ ਜੀ ਬਹੁਤ ਬਹੁਤ ਵਧਾਈਆਂ ਜਿਹੜੇ ਪਾਸ ਹੋਏ ਆ, ਤੇ ਮਹਾਰਾਜ ਇਸ ਤਰ੍ਹਾਂ ਹੀ ਤਰੱਕੀ ਬਖਸ਼ੇ ਉਹਨਾਂ ਨੂੰ। ਤੇ ਬਾਕੀ ਕੱਲ੍ਹ ਦੀ ਤੇ ਉਹਨਾਂ ਨੂੰ ਖੁਸ਼ੀ ਬੜੀ ਚੜੀ ਜਾਂਦੇ, ਉਹਦੇ ਆਂਦੇ ਪਾਸ। ਮਣੀ ਨੂੰ ਪੰਜ ਸੌ ਚੌਂਤੀ ਨੰਬਰ ਆਏ ਆ ਛੇ ਸੌ ਦੇ ਵਿੱਚੋਂ ਮਣੀ ਨੂੰ, ਤੇ ਪ੍ਰਿੰਸ ਨੂੰ ਆਏ ਆ ਪ੍ਰਿੰਸ ਨੂੰ ਆਏ ਆ ਚਾਰ ਸੌ ਕੁਝ, ਮੇਰੇ ਹਿਸਾਬ ਨਾਲ ਚਾਰ ਸੌ ਤੇਰਾਂ ਪਤਾ ਨਹੀਂ ਚੌਦਾਂ, ਤੇ ਮਣੀ ਨੂੰ ਆਏ ਆ ਪੰਜ ਸੌ ਚੌਂਤੀ। ਤੇ ਮਣੀ ਦਾ ਕੱਲ੍ਹ ਦਾ ਐਂ ਪੂਰਾ ਫਿਰਨ ਦਿਆ ਹਵਾ ਜਿਹਦੇ ਪਾਸ ਹੋ ਗਏ ਆ। ਉਹਦਾ ਡੈਡੀ ਆਂਦਾ ਇਹਦੀ ਟਿਊਸ਼ਨ ਰਖਾ ਦੇਣੀ ਹੁਣ, ਉਹਨੂੰ ਟਿਊਸ਼ਨ ਟਿਊਸ਼ਨ ਤੇ ਰਖਾ ਦੇਣਾ ਹੁਣ, ਉਹਨੇ ਨਹੀਂ ਨਿਕਲਿਆ ਕਰਨਾ ਘਰੋਂ।
ਚਲੋ ਮਿਲਦੇ ਆ ਤੁਹਾਨੂੰ ਘਰੇ ਆ ਕੇ।
A few minutes later.
ਚੱਲ ਵੀ ਮਿੱਤਰਾ, ਚੱਲਦੇ ਆ ਪ੍ਰੀਤ ਕੋਲ ਤੇ ਮਿਲਦੇ ਆ ਉੱਥੇ ਜਾ ਕੇ ਤੁਹਾਨੂੰ। ਆਹ ਖਲੋਤਾ ਝੋਟਾ। ਤੇ ਚਲੋ ਚੱਲਦੇ ਆ ਡਰਾਈਵਰ ਤੋਂ, ਨਵੇਂ ਨਵੇਂ ਡਰਾਈਵਰ ਤੋਂ, ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ, ਕੀ ਕਰਨਾ ਕੀ ਨਹੀਂ।
ਹਾਂ।
ਹਾਂ ਡਰਾਈਵਰ, ਘਾਤਕ ਡਰਾਈਵਰ ਹੀ। ਫੋਨ ਉਹ ਚੁੱਕਣ ਨਹੀਂ ਦਿਆ, ਫੋਨ ਲਾਈ ਜਾਂਦਾ।
ਫੋਨ ਪ੍ਰਿੰਸ ਦਾ ਨਹੀਂ ਚੁੱਕਣਾ ਮੈਂ ਹੁਣ।
ਕਿਉਂ, ਕੀ ਹੋਇਆ?
ਦਸ ਫੋਨ ਕੀਤਾ ਮੈਂ।
ਬੱਲਾ ਬੱਲਾ, ਗੁੱਸਾ ਕਰ ਗਿਆ ਹੈਂ?
ਆਂਦਾ ਮੈਂ ਕਰਦਾ।
ਕਿੱਥੇ ਆ? ਦਿਖਾ।
ਆਂਦਾ ਮੈਨੂੰ ਫੋਨ ਆਉਣ ਦਿਆ ਮੈਂ ਥੱਲੇ ਆ ਨਹੀਂ ਦੱਸਣਾ।
ਬੱਲਾ ਬੱਲਾ ਬੱਲਾ।
ਇੱਕ ਖਲੋਇਆ ਇੱਕ ਉਹ ਸ਼ਰਤ ਕਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਗਿਆਰਾਂ ਫੋਨ ਕੀਤੇ ਈ।
One hour later.
ਕੰਮ ਹੋ ਗਿਆ। ਗੋਲ ਗੱਪਿਓ ਗੋਲ ਗੱਪਿਓ ਖਾਣਾ ਨਹੀਂ ਹੈ? ਪਹਿਲੀ ਵਾਰ ਹੀ ਜਿਹੜਾ ਨਾ ਕਰਨ ਦਿਆ ਓਏ।
ਪਾਣੀ ਪੀ ਲਈਏ ਯਾਰ, ਬਹੁਤ ਹੀ ਤੇਲ ਲੱਗਾ।
ਪਾਣੀ ਪੀ ਕੇ ਫਿਰ ਖਾਣੇ ਆ?
ਅੰਮੇ ਕੱਚੀ ਲੱਸੀ ਬਣਾ ਲਿਆ।
ਪਾਣੀ ਪੀ ਕੇ ਫਿਰ ਖਾਣੇ ਆ?
ਉਹ ਨਹੀਂ, ਮੈਂ ਨਹੀਂ ਖਾਣੀ।
ਹੈਂ?
ਮੇਰਾ ਨਹੀਂ ਜੀ।
ਹਾਏ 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 ਹਾਏ। ਚਲੋ ਆਪਾਂ ਖਾਣੇ ਆ, ਫਿਰ ਮਿਲਤੇ हैं आपको। ਹੁਣੇ ਕੀ ਆਖਿਆ? ਆਹੋ ਤੇ ਨਹੀਂ ਉੱਠਿਆ। ਹੁਣੇ ਕੀ ਆਖਿਆ? ਕੀ ਆਖਿਆ? ਮੈਂ ਨਹੀਂ ਖਾਣਾ ਹੈ। ਪਾਣੀ ਵੀ ਹੈਗੇ ਭਾਜੀ, ਇਹਨੂੰ ਫੜਾਓ ਪਾਣੀ। ਪਾਣੀ ਆਈ ਪਾਣੀ, ਪਾਣੀ ਡੁਬੋ ਕੇ ਖਾ। ਉਹ ਖਾ, ਕੁਝ ਨਹੀਂ ਹੁੰਦਾ ਪਾਣੀ। ਉਹ ਨਹੀਂ ਕੁਝ ਹੁੰਦਾ। ਉਹ ਮੇਰੀ ਗੱਲ ਸੁਣ ਵੇਲ, ਪਾਣੀ।
ਜੂਠਾ ਨਹੀਂ ਨਾ ਖਾਣਾ ਇਹਨੇ, ਨਹੀਂ ਥੋੜਾ ਲੈਂਦਾ, ਲਿਆ ਦੇ। ਹਾਂ,
ਚੱਲ ਆਓ ਚੱਕ।
ਓ ਓ
ਠੰਡਾ ਠੰਡਾ ਬੜਾ ਪਾਣੀ।
ਹੂੰ
ਕਰਨੇ ਬੜੇ ਆ।
ਕੰਡਾ ਵੱਜ ਗਈ।
ਇੱਥੇ ਕਰਦੇ ਹਾਂ ਬਲੌਗ the and. ਜੇ ਵਧੀਆ ਲੱਗਾ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਨਵੇਂ ਬਲੌਗ ਦੇ ਨਾਲ।